ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਈ। ਆਓ ਜਾਣਦੇ ਹਾਂ ਕਿ ਭਾਈ ਲਹਿਣਾ ਜੀ ਦੀ ਸੇਵਾ ਕਿਵੇਂ ਸਫਲ ਹੋਈ। ਇੱਕ ਦਿਨ ਗੁਰੂ ਨਾਨਕ ਦੇਵ ਜੀ ਦੇ ਹੱਥ ਵਿੱਚ ਇੱਕ ਕਟੋਰਾ ਫੜਿਆ ਹੋਇਆ ਸੀ। ਉਹ ਕਟੋਰਾ ਅਚਾਨਕ ਫਿਸਲ ਕੇ ਗੰਦੇ ਨਾਲੇ ਵਿੱਚ ਜਾ ਡਿੱਗਿਆ। ਉਸ ਨਾਲੇ ਵਿੱਚ ਬਹੁਤ ਗੰਦੀ ਬਦਬੂ ਆ ਰਹੀ ਸੀ। ਸਾਰੇ ਲੋਕਾਂ ਨੇ ਨੱਕ ਤੇ ਹੱਥ ਰੱਖ ਲਿਆ। ਉਸ ਵੇਲੇ ਗੁਰੂ ਜੀ ਨੇ ਬਾਣੀ ਉਚਾਰਨ ਕੀਤੀ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਵੈਸਣ ਹਾਰ। ਗੁਰੂ ਜੀ ਗੰਦੇ ਨਾਲੇ ਵਿੱਚ ਡਿੱਗੇ ਹੋਏ ਕਟੋਰੇ ਨੂੰ ਦੇਖ ਰਹੇ ਸਨ, ਕਿਉਂਕਿ ਉਹ ਅੰਦਰ ਤੱਕ ਡੁੱਬ ਚੁੱਕਾ ਸੀ। ਸਭ ਤੋਂ ਪਹਿਲਾਂ ਗੁਰੂ ਜੀ ਨੇ ਆਪਣੇ ਪੁੱਤਰ ਬਾਬਾ ਸ਼੍ਰੀ ਚੰਦ ਜੀ ਨੂੰ ਕਿਹਾ ਕਿ ਇਹ ਕਟੋਰਾ ਬਾਹਰ ਕੱਢੋ। ਪਰ ਸ਼੍ਰੀ ਚੰਦ ਜੀ ਮਨ ਵਿੱਚ ਸੋਚਣ ਲੱਗੇ ਕਿ ਦੋ ਆਨੇ ਦਾ ਕਟੋਰਾ ਹੈ, ਮੈਂ ਕਿਉਂ ਇਸ ਕਟੋਰੇ ਲਈ ਗੰਦੇ ਨਾਲੇ ਵਿੱਚ ਹੱਥ ਮਾਰਾਂ। ਗੁਰੂ ਜੀ ਨੇ ਸ਼੍ਰੀ ਚੰਦ ਜੀ ਨੂੰ ਸੋਚਾਂ ਵਿੱਚ ਪਏ ਦੇਖਿਆ ਤੇ ਕਿਹਾ, ਮੈਨੂੰ ਇਹ ਕਟੋਰਾ ਬਹੁਤ ਪਿਆਰਾ ਹੈ, ਇਸ ਨੂੰ ਬਾਹਰ ਕੱਢੋ। ਸ਼੍ਰੀ ਚੰਦ ਜੀ ਨੇ ਨਾ ਨੁੱਕਰ ਕੀਤੀ, ਕਹਿਣ ਲੱਗੇ, ਮੈਂ ਅੱਜ ਹੀ ਨਵੀਂ ਪੋਸ਼ਾਕ ਪਾਈ ਹੈ ਜੋ ਕਿ ਬਹੁਤ ਮਹਿੰਗੀ ਵੀ ਹੈ। ਮੈਂ ਆਪ ਜੀ ਨੂੰ ਇੱਕ ਛੱਡ ਕੇ ਪੰਜਾਹ ਕਟੋਰੇ ਲਿਆ ਦੇਵਾਂਗਾ। ਇਸ ਤੋਂ ਬਾਅਦ ਗੁਰੂ ਜੀ ਨੇ ਆਪਣੇ ਦੂਜੇ ਪੁੱਤਰ ਬਾਬਾ ਲਖਮੀ ਦਾਸ ਜੀ ਨੂੰ ਕਿਹਾ ਕਿ ਤੁਸੀਂ ਇਹ ਕਟੋਰਾ ਕੱਢ ਕੇ ਲਿਆਓ, ਮੈਨੂੰ ਇਹ ਕਟੋਰਾ ਬਹੁਤ ਪਿਆਰਾ ਹੈ। ਪਰ ਲਖਮੀ ਦਾਸ ਜੀ ਨੇ ਕਿਹਾ ਕਿ ਨਹੀਂ ਪਿਤਾ ਜੀ, ਜਦ ਆਪਾਂ ਹੋਰ ਕਟੋਰਾ ਖਰੀਦ ਸਕਦੇ ਹਾਂ, ਫਿਰ ਇਸ ਕਟੋਰੇ ਲਈ ਇੰਨੀ ਖਿੱਚ ਕਿਉਂ? ਜੇ ਕਟੋਰਾ ਚਾਹੀਦਾ ਹੀ ਹੈ, ਆਪਾਂ ਸਫਾਈ ਕਰਮਚਾਰੀ ਨੂੰ ਕਹਿ ਕੇ ਕਢਾ ਲੈਂਦੇ ਹਾਂ। ਫਿਰ ਗੁਰੂ ਜੀ ਦੀ ਨਜ਼ਰ ਕੋਲ ਖੜੇ ਭਾਈ ਲਹਿਣਾ ਜੀ ਤੇ ਪਈ। ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਕਿਹਾ ਕਿ ਭਾਈ ਲਹਿਣਾ ਜੀ, ਕੀ ਤੁਸੀਂ ਇਹ ਕਟੋਰਾ ਮੈਨੂੰ ਲੱਭ ਕੇ ਦੇ ਸਕਦੇ ਹੋ? ਭਾਈ ਲਹਿਣਾ ਜੀ ਦੀਆਂ ਅੱਖਾਂ ਵਿੱਚ ਤਾਂ ਚਮਕ ਆ ਗਈ। ਉਹਨਾਂ ਦਾ ਰੋਮ ਰੋਮ ਖੁਸ਼ੀ ਨਾਲ ਭਰ ਗਿਆ ਕਿ ਗੁਰੂ ਜੀ ਨੇ ਉਸ ਨੂੰ ਇਹ ਸੇਵਾ ਦਾ ਮੌਕਾ ਦਿੱਤਾ ਹੈ। ਫਿਰ ਕੀ ਸੀ, ਭਾਈ ਲਹਿਣਾ ਜੀ ਨੇ ਬਿਨਾਂ ਕੁਛ ਸੋਚੇ ਸਮਝੇ ਉਸ ਚਿੱਕੜ ਦੇ ਟੋਏ ਵਿੱਚ ਛਾਲ ਮਾਰ ਦਿੱਤੀ ਤੇ ਉਹ ਕਟੋਰਾ ਲੱਭ ਲਿਆ। ਇਹ ਭਾਈ ਲਹਿਣਾ ਜੀ ਨੇ ਫਿਰ ਜਾ ਕੇ ਭਾਈ ਲਹਿਣਾ ਜੀ ਨੇ ਕਟੋਰਾ ਭੱਜ ਕੇ ਸਾਫ਼ ਕੀਤਾ, ਪਰ ਉਹ ਅਜੇ ਵੀ ਚਿੱਕੜ ਨਾਲ ਲਿਬੜੇ ਪਏ ਸਨ। ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਬਾਹਾਂ ਵਿੱਚ ਘੁੱਟ ਲਿਆ। ਭਾਈ ਜੀ ਦੇ ਹੱਥੋਂ ਕਟੋਰਾ ਫਿਰ ਚਿੱਕੜ ਵਿੱਚ ਜਾ ਡਿੱਗਾ। ਹੁਣ ਗੁਰੂ ਜੀ ਨੇ ਦੁਬਾਰਾ ਕਟੋਰਾ ਲਿਆਉਣ ਦੀ ਆਗਿਆ ਦਿੱਤੀ ਹੀ ਨਹੀਂ, ਕਿਉਂਕਿ ਉਹਨਾਂ ਨੂੰ ਕਟੋਰਾ ਤੇ ਚਾਹੀਦਾ ਹੀ ਨਹੀਂ ਸੀ, ਬਲਕਿ ਉਹ ਤਾਂ ਕਟੋਰੇ ਓਹਲੇ ਕਿਸੇ ਦੀ ਭਾਲ ਕਰ ਰਹੇ ਸਨ ਜੋ ਉਹਨਾਂ ਲਈ ਪੂਰਨ ਸਮਰਪਿਤ ਹੋਵੇ, ਜੋ ਉਹਨਾਂ ਨੂੰ ਆਪਣੀ ਜਿੰਦ ਜਾਨ ਜਾਣਦਾ ਹੋਵੇ। ਇਸ ਪ੍ਰਕਿਰਿਆ ਤੋਂ ਬਾਅਦ ਗੁਰੂ ਜੀ ਨੇ ਬਾਹਾਂ ਵਿੱਚ ਜਕੜੇ ਭਾਈ ਲਹਿਣਾ ਜੀ ਨੂੰ ਕਿਹਾ ਕਿ ਤੁਸੀਂ ਇਸੇ ਤਰ੍ਹਾਂ ਚਿੱਕੜ ਵਿੱਚ ਫਸੀ ਪੂਰੀ ਦੁਨੀਆ ਨੂੰ ਬਾਹਰ ਕੱਢਣਾ ਹੈ। ਇਹ ਕਟੋਰਾ ਤਾਂ ਆਪ ਜੀ ਦੀ ਸ਼ੁਰੂਆਤ ਹੈ। ਗੁਰੂ ਸਾਹਿਬ ਦੀ ਆਗਿਆ ਦੀ ਕਸਵੱਟੀ ਤੇ ਖਰੇ ਉਤਰੇ ਭਾਈ ਲਹਿਣਾ ਜੀ ਅੱਗੇ ਜਾ ਕੇ ਦੂਸਰੇ ਗੁਰੂ ਅੰਗਦ ਦੇਵ ਜੀ ਦੇ ਰੂਪ ਵਿੱਚ ਗੁਰਗੱਦੀ ਤੇ ਬਿਰਾਜਮਾਨ ਹੋਏ ਤੇ ਜਗਤ ਪ੍ਰਸਿੱਧ ਹੋਏ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰਕੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।